ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਕਿਵੇਂ ਹੈ ਬੂਟਿਆ, ਕੁੱਬ ਜਿਹਾ ਕੱਢ ਕੇ ਤੁਰਦਾ ਹੈ, ਊਂ ਮੋਟਾ ਹੋਈ ਜਾਂਦਾ ਹੈ, ਪਰ ਬੁਢਾਪਾ ਦਿਸਣ ਲੱਗ ਪਿਆ ਤੇਰੇ ਤੇ ਤਾਂ। ਹਰਾ ਹੋ ਜਾ ਹਰਾ, ਕਿਉਂ ਮੁਰਝਾਈ ਜਾਂਦਾ ਹੈ ਦਿਨ ਬ ਦਿਨ? ਰੇਲਵੇ ਸਟੇਸ਼ਨ ਤੇ ਘਰਵਾਲੀ ਨਾਲ ਸ਼ਾਮ ਦੀ ਸੈਰ ਕਰਦੇ ਸਮੇਂ ਮੈਂ ਸਾਹਮਣੇ ਆਉਂਦੇ ਬੂਟਾ ਰਾਮ ਨੂੰ ਪੁੱਛਿਆ। ਬੂਟਾ ਰਾਮ ਕਿਸੇ ਮਹਿਕਮੇ 'ਚ ਲੱਗਿਆ ਬਾਬੂ ਹੈ। ਆਮ ਤੌਰ ਤੇ ਲੋਕ ਉਸ ਨੂੰ ਭੁਲੇਖੇ ਨਾਲ ਮਾਸਟਰ ਜੀ ਵੀ ਆਖ ਦਿੰਦੇ ਹਨ। ਉਸ ਦੇ ਘਰ ਵਾਲੀ ਕਿਸੇ ਸਕੂਲ ਵਿੱਚ ਟੀਚਰ ਲੱਗੀ ਹੋਈ ਹੈ। ਉਸ ਦਾ ਮੁੰਡਾ ਵੀ ਕਿਤੇ ਬਾਹਰ ਨੌਕਰੀ ਕਰਦਾ ਹੈ ਤੇ ਸਰਕਾਰ ਦੀ ਚੰਗੀ ਛਿੱਲ ਕੁੱਟਦੇ ਹਨ। ਪਰ ਬੂਟਾ ਰਾਮ ਤਾਂ ਮੈਨੂੰ ਅੱਜ ਜ਼ਿਆਦਾ ਹੀ ਉਦਾਸ ਜਿਹਾ ਲੱਗਿਆ। ਬੂਟਾ ਰਾਮ ਲੰਮਾ ਜਿਹਾ ਸਾਹ ਲੈ ਕੇ ਬਨਾਵਟੀ ਜਿਹਾ ਹਾਸਾ ਹੱਸਿਆ। ਮੈਨੂੰ ਜਾਪਿਆ ਇਹ ਕੋਈ ਲੰਮੀ ਕਹਾਣੀ ਸੁਣਾਊ, ਕਿਉਂਕਿ ਬੂਟਾ ਰਾਮ ਸ਼ੁਰੂ ਤੋਂ ਹੀ ਗੱਲੜੀ ਹੈ ਤੇ ਗੱਲ ਨੂੰ ਬਹੁਤ ਲਮਕਾਉਂਦਾ ਹੈ। ਮੈਂ ਘਰਦਿਆਂ ਨੂੰ ਇਕੱਲੇ ਹੀ ਪਲੇਟਫਾਰਮ ਤੇ ਸੈਰ ਕਰਨ ਦਾ ਇਸ਼ਾਰਾ ਕਰ ਦਿੱਤਾ ਤੇ ਉਹ ਵੀ ਤੁਰ ਪਈ। ਉਂਝ ਵੀ ਉਹ ਵਾਹਵਾ ਤੇਜ਼-ਤੇਜ਼ ਤੁਰਦੀ ਹੁੰਦੀ ਹੈ ਸੈਰ ਵੇਲੇ ਤੇ ਮੈਂ ਅਕਸਰ ਪਿੱਛੇ ਰਹਿ ਜਾਂਦਾ ਹਾਂ। ਮੈਨੂੰ ਲੱਗਿਆ ਚੱਲ ਮੈਂ ਵੀ ਭੋਰਾ ਰਵੈਣ ਕਰ ਲੂੰਗਾ, ਸੈਰ ਵੱਲੋਂ ਖਹਿੜਾ ਛੁੱਟ ਜੂਗਾ ਮੇਰਾ। ਬਾਬੂ ਜੀ, ਜਦੋਂ ਬੰਦਾ ਜ਼ਿੰਦਗੀ ਵਿੱਚ ਫੇਲ੍ਹ ਹੋ ਜੇ, ਆਪਣੇ ਹੀ ਦੁਸ਼ਮਣ ਬਣ ਜਾਣ ਜਾਂ ਧੋਖੇ ਦੇਣ ਲੱਗ ਜਾਣ, ਤਾਂ ਬੰਦਾ ਬੁੱਢਾ ਨਾ ਹੋਊ ਤੇ ਹੋਰ ਕੀ ਜਵਾਨ ਹੋਊ? ਜਦੋਂ ਮਨ ਦੀਆਂ ਖੁਸ਼ੀਆਂ ਮਰ ਜਾਣ ਤੇ ਸੱਧਰਾਂ ਮਿਟ ਜਾਣ, ਤਾਂ ਬੰਦੇ ਨੂੰ ਬਿਮਾਰੀਆਂ ਤਾਂ ਲੱਗਣਗੀਆਂ ਹੀ। ਜੇ ਅੰਦਰ ਖੁਸ਼ੀ ਹੋਵੇ ਤਾਂ ਬੰਦਾ ਹਵਾ 'ਚ ਹੀ ਉੱਡਿਆ ਫਿਰਦਾ ਹੈ, ਉਸ ਦੇ ਰੱਬ ਯਾਦ ਨਹੀਂ ਹੁੰਦਾ ਤੇ ਇਹ ਸਭ ਕਰਮਾਂ ਦੀਆਂ ਖੇਡਾਂ ਹਨ। ਮੈਨੂੰ ਵੇਖਣ ਤੇ ਕੀ ਲੱਗਾ ਹੈ ਬਾਈ ਇਹ ਬੰਦਾ ਵੀ ਦੁਖੀ ਹੋਵੇਗਾ। ਗੱਲ ਕਰਦੇ ਦਾ ਉਸਦਾ ਚਿਹਰਾ ਮਾਯੂਸ ਜਿਹਾ ਹੋ ਗਿਆ। ਫਿਰ ਵੀ ਕੀ ਹੋਇਆ? ਮੈਂ ਹੁੰਗਾਰਾ ਭਰਨ ਦੇ ਲਹਿਜੇ ਨਾਲ ਪੁੱਛਿਆ। ਬਾਬੂ ਜੀ, ਪਹਿਲਾਂ ਤਾਂ ਮੇਰੇ ਮੇਰੀ ਜਵਾਕਾਂ ਦੇ ਮਾਮਿਆਂ ਨਾਲ ਵਿਗੜ ਗਈ। ਉਹ ਚਾਰੇ ਇਕੱਠੇ ਹੋ ਗਏ। ਉਹ ਗੱਲ-ਗੱਲ ਤੇ ਆਪਣੀਆਂ ਚਾਲਾਂ ਚੱਲਣ ਲੱਗੇ। ਉਹਨਾਂ ਆਪਣੀ ਮਾਂ ਨੂੰ ਜ਼ਰੀਆ ਬਣਾ ਕੇ ਮੇਰੇ ਘਰੇ ਬੇਲੋੜੀਆਂ ਦਖਲਅੰਦਾਜ਼ੀਆਂ ਸ਼ੁਰੂ ਕਰ ਦਿੱਤੀਆਂ। ਮਾਂ-ਧੀ ਦੀ ਫੋਨ ਤੇ ਹੁੰਦੀ ਗੁਫ਼ਤਗੂ ਮੇਰੇ ਘਰੇ ਕਲੇਸ਼ ਦਾ ਕਾਰਨ ਬਣਨ ਲੱਗੀ, ਕਿਉਂਕਿ ਉਹ ਹਰ ਗੱਲ ਨੂੰ ਮੁੱਦਾ ਬਣਾ ਕੇ ਆਪਣੀ ਮਾਂ ਨੂੰ ਚੁੱਕਦੇ ਤੇ ਮਾਂ ਆਪਣੀ ਧੀ ਨੂੰ, ਤੇ ਕਲੇਸ਼ ਸ਼ੁਰੂ। ਸਾਲੀ ਨਿੱਤ ਦੀ ਮਹਾਂਭਾਰਤ ਨੇ ਮੈਨੂੰ ਦਿਮਾਗੀ ਤੇ ਸਰੀਰਕ ਪੱਖੋਂ ਤੋੜ ਦਿੱਤਾ। ਉਹ ਮਹਾਂਭਾਰਤ ਤਾਂ ਅਠਾਰਾਂ ਦਿਨ ਹੀ ਚੱਲੀ ਤੇ ਇਸ ਨੂੰ ਚੱਲਦੀ ਨੂੰ ਤਾਂ ਕੋਈ ਪੰਜ-ਛੇ ਵਰ੍ਹੇ ਹੋ ਗਏ। ਭੱਠ ਪਿਆ ਸੋਨਾ ਜਿਨ੍ਹਾਂ ਕੰਨਾਂ ਨੂੰ ਖਾਵੇ, ਸੋਚ ਕੇ ਮੈਨੂੰ ਉਹਨਾਂ ਦਾ ਵਰਕਾ ਹੀ ਫਾੜ ਦਿੱਤਾ।
ਪਰ ਇਹ ਵੀ ਇੰਨਾ ਸੌਖਾ ਨਹੀਂ ਸੀ ਤੇ ਨਾ ਹੀ ਉਹ ਮੇਰਾ ਖਹਿੜਾ ਛੱਡਦੇ ਸਨ, ਸਗੋਂ ਉਲਟੀਆਂ ਸਿੱਧੀਆਂ ਧਮਕੀਆਂ ਦੇਣ ਲੱਗ ਪਏ ਤੇ ਮੇਰੇ ਸ਼ਰੀਕੇ ਕੋਲ ਜਾ ਕੇ ਮੇਰੇ ਖ਼ਿਲਾਫ਼ ਭੰਡੀ ਪ੍ਰਚਾਰ ਸ਼ੁਰੂ ਕਰ ਦਿੱਤਾ। ਅਖੇ ਅਸੀਂ ਸੁਲਟ ਲਾਂਗੇ ਤੇਰੇ, ਅਸੀਂ ਵੇਖੀਂ ਫੁੱਫੜ ਆਲੀ ਕਰਾਂਗੇ ਤੇਰੇ ਨਾਲ। ਘਰੋਂ ਸ਼ਾਂਤੀ ਤਾਂ ਉੱਡਣੀ ਹੀ ਸੀ, ਜੋ ਚਾਰ ਪੰਜ ਮੂੰਹ ਮੱਥੇ ਲੱਗਣ ਵਾਲੇ ਸਨ ਉਹ ਵੀ ਪਾਸਾ ਵੱਟ ਗਏ। ਰਹਿ ਗਿਆ ਇਕੱਲਾ ਊਠ ਦੀ ਪੂਛ ਵਰਗਾ। ਯਾਰ ਦੋਸਤ ਤੇ ਕਰੀਬੀ ਵੀ ਮੂੰਹ ਮੋੜ ਗਏ। ਫਿਰ ਹੁਣ ਤੂੰ ਦੱਸ ਬੂਟਾ ਕਿਵੇਂ ਹਰਾ ਹੋਜੇ? ਫੇਰ ਲੈ ਆਪਣੇ ਸ਼ਰੀਕੇ ਨਾਲ ਵੀ ਆਡਾ ਲੱਗ ਗਿਆ। ਉਹ ਮੌਕਾ ਭਾਲਦੇ ਸਨ। ਸ਼ਰੀਕ ਤਾਂ ਸ਼ਰੀਕ ਹੀ ਹੁੰਦੇ ਹਨ। ਚਲੋ ਔਖਾ ਸੌਖਾ ਕੱਟ ਲੈਂਦਾ। ਪੁੱਤਰਾਂ ਵਰਗਾ ਛੋਟਾ ਭਰਾ ਵੀ ਵੇਤਰ ਗਿਆ। ਅਖੇ ਤੂੰ ਮੇਰੇ ਨਾਲ ਨਿਆਂ ਨਹੀਂ ਕੀਤਾ। ਵੱਡਾ ਹੋਣ ਕਰਕੇ ਧੱਕਾ ਕਰ ਗਿਆ। ਉਹ ਵੀ ਮੂੰਹ ਸੁਜਾਈ ਫਿਰਦਾ ਹੈ। ਪਾਸਾ ਵੱਟ ਕੇ ਲੰਘ ਜਾਂਦਾ ਹੈ ਕੋਲ ਦੀ। ਘਰੇ ਗਿਆਂ ਨੂੰ ਵੀ ਢੰਗ ਨਾਲ ਨਹੀਂ ਬੁਲਾਉਂਦਾ। ਹੱਥੀਂ ਜੰਮੇ ਤੇ ਪੁੱਤਾਂ ਨਾਲੋਂ ਹੱਥੀਂ ਜੰਮੇ ਤੇ ਪੁੱਤਾਂ ਨਾਲੋਂ ਵੱਧ ਸਮਝੇ ਜਵਾਕ ਵੀ ਰੁੱਖ ਨਹੀਂ ਰਲਾਉਂਦੇ। ਉਹਨਾਂ ਨੂੰ ਕਿਵੇਂ ਸਮਝਾਵਾਂ, ਕਾਕਾ ਇਹ ਸਹੀ ਨਹੀਂ। ਦਿਲ ਦੁਖਦਾ ਹੈ ਜਦੋਂ ਉਸਦਾ ਸੁੱਜਿਆ ਮੂੰਹ ਦੇਖਦਾ ਹਾਂ। ਉਹ ਤਾਂ ਸ਼ਰੀਕ ਹਨ, ਤੂੰ ਤਾਂ ਆਪਣਾ ਹੈਂ। ਧਰਮ ਨਾਲ ਮੈਂ ਕਦੇ ਨਿੱਕੇ ਨਾਲ ਫ਼ਰਕ ਨਹੀਂ ਰੱਖਿਆ। ਤੇ ਉਸਦੀ ਵੀ ਪੁੱਠੀ ਜੱਚ ਗਈ। ਭਰਾ ਤਾਂ ਬੰਦੇ ਦੀ ਬਾਂਹ ਹੁੰਦੇ ਹਨ ਤੇ ਭਰਾਵਾਂ ਬਿਨਾਂ ਬੂਟਾ ਕੀ ਕਰੇ? ਹੁਣ ਤੂੰ ਹੀ ਦੱਸ ਇਹ ਬੂਟਾ ਕਿਵੇਂ ਹਰਾ ਹੋਜੇ? ਮੇਰੀ ਨਿਗਾਹ ਘਰਦਿਆਂ ਵਿੱਚ ਸੀ। ਉਹ ਪਹਿਲਾ ਗੇੜਾ ਲਾ ਆਈ ਸੀ ਤੇ ਕੋੜਾ ਜਿਹਾ ਝਾਕ ਕੇ ਦੂਜਾ ਗੇੜ ਲਾਉਣ ਚਲੀ ਗਈ ਸੀ ਤੇ ਮੈਂ ਉਸ ਵੱਲ ਮਾੜਾ ਜਿਹਾ ਝਾਕ ਕੇ ਨੀਵੀਂ ਪਾ ਲਈ। ਬਾਬੂ ਜੀ, ਐਡੀ ਕੋਠੀ ਹੈ ਡਬਲ ਸਟੋਰੀ, ਰਹਿਣ ਵਾਲੇ ਦੋ ਟੋਟਰੂ ਹੀ ਹਾਂ। ਕੋਈ ਕਿਰਾਏਦਾਰ ਵੀ ਨਹੀਂ ਮਿਲਦਾ। ਦੋ ਸਾਲਾਂ ਤੋਂ ਖਾਲੀ ਪਈ ਹੈ ਕੋਠੀ। ਨਹੀਂ ਬੰਦਾ ਕਿਰਾਏਦਾਰਾਂ ਦੇ ਜਵਾਕਾਂ ਦੇ ਲਾਲਚ ਹੀ ਲੱਗ ਜਾਵੇ। ਕਦੇ ਉਹਨਾਂ ਨਾਲ ਹੀ ਹੱਸ ਬੋਲ ਲਵੇ, ਭੋਰਾ ਮਨ ਪਰਚਾ ਲਵੇ। ਪਰ ਜੇ ਕਿਸਮਤ ਵਿੱਚ ਖੁਸ਼ੀ ਹੋਵੇ ਤਾਂ ਨਾ। ਸਾਰਾ ਦਿਨ ਇਕੱਲੇ ਬੈਠੇ ਰਹੋ, ਨਾ ਖਾਣ ਨੂੰ ਜੀਅ ਕਰੇ ਨਾ ਭੁੱਖ ਲੱਗੇ। ਇਕੱਲਾ ਬੰਦਾ ਕੀ ਬਣਾਵੇ ਤੇ ਕੀ ਖਾਵੇ? ਬੱਸ ਦਿਨ ਵਾਰ ਤਰੀਕਾਂ ਤੇ ਸਾਲ ਗੁਜ਼ਰ ਰਹੇ ਹਨ। ਉਮਰ ਹੀ ਪੂਰੀ ਕਰੀ ਜਾਂਦੇ ਹਾਂ, ਹੋਰ ਕੀ। ਤੇ ਜਦੋਂ ਬੰਦਾ ਦਿਨ ਹੀ ਗਿਣਦਾ ਹੋਵੇ ਤਾਂ ਹੁਣ ਤੂੰ ਹੀ ਦੱਸ ਇਹ ਬੂਟਾ ਕਿਵੇਂ ਹਰਾ ਹੋਜੇ? ਮੈਂ ਉਸਨੂੰ ਪਲੇਟਫਾਰਮ ਆਲੇ ਸੀਮਿੰਟ ਦੇ ਬਣੇ ਬੈਂਚ 'ਤੇ ਬੈਠਣ ਦਾ ਇਸ਼ਾਰਾ ਕੀਤਾ ਤੇ ਅਸੀਂ ਦੋਨੋਂ ਬੈਠ ਗਏ। ਬਾਬੂ ਜੀ, ਸੁੱਖ ਨਾਲ ਰੱਬ ਨੇ ਸੋਹਣਾ ਮੁੰਡਾ ਦੇ ਤਾ। ਚੰਗਾ ਪੜ੍ਹ ਗਿਆ ਤੇ ਨੌਕਰੀ ਲੱਗ ਵੀ ਗਿਆ। ਹੁਣ ਮੇਰੀ ਉਮਰ ਪੋਤੇ-ਪੋਤੀਆਂ ਖੇਡਣ ਦੀ ਹੈ। ਮਨ ਵਿੱਚ ਬਥੇਰੀਆਂ ਰੀਝਾਂ ਹਨ, ਘਰੇ ਨੂੰਹ ਆਵੇ, ਕੋਈ ਵਿਆਹ ਸ਼ਾਦੀ ਵਾਲੇ ਚਾਅ ਲਾਡ ਪੂਰੇ ਕਰੀਏ। ਪਰ ਅਜੇ।
ਪਰ ਨਹੀਂ ਜੀ, ਮੁੰਡਾ ਨਹੀਂ ਮੰਨਦਾ। ਦੱਸ ਭਾਈ, ਅਜੇ ਕੀ ਹੋਰ ਬੁੱਢਾ ਹੋਵੇਗਾ? ਸਾਡੀ ਉਮਰ ਤਾਂ ਖ਼ਿਆਲ ਕਰ ਲੈ। ਲੋਕਾਂ ਨੇ ਟੋਕ-ਟੋਕ ਕੇ ਦਿਮਾਗ਼ ਹਿਲਾ ਦਿੱਤਾ। ਅਖੇ ਤੁਸੀਂ ਮੁੰਡੇ ਦਾ ਵਿਆਹ ਨਹੀਂ ਕਰਦੇ, ਕੀ ਤੁਹਾਡੀ ਮੰਗ ਵੱਡੀ ਹੈ? ਇਸ ਦੀ ਮਾਂ ਅੱਡ ਮੇਰਾ ਖ਼ੂਨ ਪੀਂਦੀ ਹੈ, ਤੁਸੀਂ ਫ਼ਿਕਰ ਨਹੀਂ ਕਰਦੇ। ਬੰਦਾ ਪੁੱਛੇ ਜਦੋਂ ਅਗਲਾ ਨਹੀਂ ਰਾਜ਼ੀ, ਮੈਂ ਤਾਂ ਕਰਾਉਣੋਂ ਰਿਹਾ ਵਿਆਹ। ਬੇਵਜ੍ਹਾ ਦੀ ਸਿਰਦਰਦੀ ਹੈ ਤੇ ਪਰੇਸ਼ਾਨੀ। ਫਿਰ ਹੁਣ ਤੂੰ ਹੀ ਦੱਸ ਇਹ ਬੂਟਾ ਕਿਵੇਂ ਹਰਾ ਹੋਜੇ? ਬਾਬੂ ਜੀ, ਤੁਸੀਂ ਤਾਂ ਕਹਿ ਤਾ ਬਈ ਬੂਟਾ ਬੂਟਿਆ ਹਰਾ ਹੋ ਜਾ। ਸਰੀਰ ਨੂੰ ਝੋਰੇ ਝੋਖਿਆਂ ਨੇ ਝੰਬ ਸੁੱਟਿਆ ਹੈ। ਪ੍ਰਾਈਵੇਟ ਨੌਕਰੀ ਕਰਦਾ ਹੈ। ਕਦੇ-ਕਦੇ ਬੋਸ ਬੌਸ ਨਾਲ ਉੱਚੀ ਨੀਵੀਂ ਗੱਲ ਹੋ ਜਾਂਦੀ ਹੈ। ਬਰਦਾਸ਼ਤ ਤੋਂ ਬਾਹਰ ਦੀ ਗੱਲ ਹੋਜੇ ਤਾਂ ਟੈਨਸ਼ਨ ਹੋ ਜਾਂਦੀ ਹੈ। ਦੋ ਸਾਲਾਂ ਦਾ ਵਜ਼ਨ ਵੀ ਵਧਣ ਲੱਗ ਪਿਆ ਤੇ ਬਲੱਡ ਵੀ। ਨਬਜ਼ ਵੀ ਤੇਜ਼ ਚੱਲਦੀ ਹੈ। ਨਿੱਤ ਗੋਲੀ ਖਾ ਕੇ ਸੌਂਦਾ ਨੀਂਦ ਵਾਲੀ। ਸ਼ੂਗਰ ਨੇ ਅੱਡ ਲਹੂ ਪੀਤਾ। ਖਾਣਾ-ਪੀਣਾ ਸਭ ਬੰਦ ਤੇ ਬੂਟਾ ਕੀ ਕਰੇ ਤੇ ਕਿਵੇਂ ਹਰਾ ਹੋਜੇ? ਉਹ ਦੂਜਾ ਗੇੜਾ ਵੀ ਲਾ ਆਈ। ਸਾਨੂੰ ਬੈਠਿਆਂ ਨੂੰ ਦੇਖ ਕੇ ਉਸਦਾ ਰੰਗ ਬਦਲ ਗਿਆ ਤੇ ਉਸਨੇ ਭਾਂਪ ਲਿਆ ਕਿ ਅੱਜ ਦੀ ਅੱਜ ਦੀ ਇਹਨਾਂ ਦੀ ਸੈਰ ਕੈਂਸਲ। ਮੈਂ ਵੀ ਉਸਦੀ ਰਮਜ਼ ਪਹਿਚਾਣਦਾ ਸੀ, ਪਰ ਬੂਟੇ ਦੀ ਕਹਾਣੀ ਅਜੇ ਚਾਲੂ ਸੀ। ਮੈਂ ਟੇਢੀ ਜਿਹੀ ਅੱਖ ਨਾਲ ਉਸਨੂੰ ਬੱਸ ਹੁਣੇ ਹੀ ਚੱਲਦਾ ਹਾਂ ਦਾ ਇਸ਼ਾਰਾ ਕੀਤਾ। ਮੈਨੂੰ ਨਾ ਉੱਠਦੇ ਨੂੰ ਦੇਖ ਕੇ ਉਹ ਟਾਈਮ ਪਾਸ ਕਰਨ ਲਈ ਦੂਸਰੇ ਪਲੇਟਫਾਰਮ ਨੂੰ ਜਾਂਦੀਆਂ ਪੌੜੀਆਂ 'ਤੇ ਚੜ੍ਹ ਗਈ। ਬੂਟਾ ਰਾਮ, ਇਹ ਸਮੱਸਿਆਵਾਂ ਤਾਂ ਜ਼ਿੰਦਗੀ ਵਿੱਚ ਚੱਲਦੀਆਂ ਹੀ ਰਹਿੰਦੀਆਂ ਹਨ, ਪਰ ਇਸ ਤਰ੍ਹਾਂ ਹੌਸਲਾ ਹਾਰਨਾ ਤੇ ਨਿਰਾਸ਼ਾ ਫੜਨ ਨਾਲ ਕੁਝ ਨਹੀਂ ਹੋਣਾ। ਹੌਸਲਾ ਰੱਖ ਤੇ ਪਰਮਾਤਮਾ ਦਾ ਨਾਮ ਲਿਆ ਕਰ। ਮੈਂ ਗੱਲ ਮੁਕਾਉਣ ਦੇ ਲਹਿਜੇ ਨਾਲ ਕਿਹਾ। ਬਾਬੂ ਜੀ, ਰੱਬ ਦਾ ਨਾਮ ਲੈਣ ਲਈ ਵੀ ਮਨ ਦੀ ਇਕਾਗਰਤਾ ਚਾਹੀਦੀ ਹੈ। ਇੰਨੀਆਂ ਟੈਨਸ਼ਨਾਂ ਨਾਲ ਰੱਬ ਦਾ ਨਾਂ ਵੀ ਨਹੀਂ ਲਿਆ ਜਾਂਦਾ। ਜਦੋਂ ਕੋਈ ਮਨ ਹੌਲਾ ਕਰਨ ਦੀ ਘਰੇ ਗੱਲ ਕਰਦਾ ਹਾਂ ਤਾਂ ਉਹ ਇੰਨਾ ਹੀ ਕਹੂ, ਆਪਾਂ ਨੂੰ ਕਿਸੇ ਨੇ ਨਜ਼ਰ ਲਾ ਦਿੱਤੀ। ਆਪਾਂ ਲੋਕਾਂ ਕੋਲ ਬਾਹਲੀ ਖੁਸ਼ੀ ਜ਼ਾਹਿਰ ਕਰਦੇ ਸੀ। ਹਰ ਨਵੀਂ ਚੀਜ਼ ਲੋਕਾਂ ਨੂੰ ਦਿਖਾਉਂਦੇ ਸੀ। ਲੋਕ ਜਰਦੇ ਨਹੀਂ ਕਿਸੇ ਨੂੰ ਖੁਸ਼ ਦੇਖ ਕੇ। ਬਾਬੂ ਜੀ, ਤੁਸੀਂ ਦੱਸੋ ਇਹਨਾਂ ਗੱਲਾਂ ਦੀ ਕੀ ਤੁਕ ਬਣੀ? ਲੋਕਾਂ ਦੀ ਨਜ਼ਰ ਨੂੰ ਕੀ ਅਸੀਂ ਸੋਨੇ ਦੇ ਭਾਂਡਿਆਂ ਵਿੱਚ ਰੋਟੀ ਖਾਂਦੇ ਸੀ ਜਾਂ ਕਿਤੇ ਠੱਗੀ ਮਾਰ ਕੇ ਕੋਠੀ ਪਾਈ? ਆਪਣੀ ਮਿਹਨਤ ਦਾ ਖਾਂਦੇ ਤੇ ਪਹਿਨਦੇ ਹਾਂ। ਇਹ ਨਜ਼ਰ ਸਾਨੂੰ ਹੀ ਲੱਗਣੀ ਸੀ। ਜਦੋਂ ਖੁਸ਼ੀ ਦਾ ਕੋਈ ਮੁੱਢ ਹੀ ਨਹੀਂ, ਫਿਰ ਹੁਣ ਤੂੰ ਹੀ ਦੱਸ ਇਹ ਬੂਟਾ ਕਿਵੇਂ ਹਰਾ ਹੋਜੇ? ਕੀ ਦੱਸਾਂ ਯਾਰ, ਕਹਿ ਕੇ ਮੈਂ ਉਸ ਤੋਂ ਖਹਿੜਾ ਜਿਹਾ ਛੁਡਾ ਛੁਡਾ ਕੇ ਚੱਲ ਪਿਆ, ਕਿਉਂਕਿ ਉਹ ਹੁਣ ਪਲੇਟਫਾਰਮ ਦੀਆਂ ਪੌੜੀਆਂ ਦਾ ਗੇੜਾ ਵੀ ਪੂਰਾ ਕਰ ਆਈ ਸੀ। ਤੇ ਇਸ ਤੋਂ ਪਹਿਲਾਂ ਕਿ ਬੂਟਾ ਰਾਮ ਦੇ ਘਰੇ ਹੁੰਦਾ ਮਹਾਂਭਾਰਤ ਸਾਡੇ ਘਰੇ ਆ ਵੜੇ, ਬੂਟੇ ਦੇ ਹਰੇ ਹੋਣ ਬਾਰੇ ਸੋਚਦਾ ਸੋਚਦਾ ਮੈਂ ਆਪਣੇ ਘਰ ਨੂੰ ਚੱਲ ਪਿਆ। ਪਰ ਮੇਰੀ ਸੁਤਾ ਬੂਟਾ ਰਾਮ ਦੀਆਂ ਗੱਲਾਂ ਵਿੱਚ ਹੀ ਸੀ। ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ। ਧੰਨਵਾਦ।